ਮੇਰਾ ਭਰਾ ਅੰਦਰ ਮਾਰਤਾ ਛੋਟੇ ਰਾਜਨ ਨੇ। ਉਹ ਚਿੱਟਾ ਵੇਚਦਾ ਸੀ।
ਕੌਣ?
ਛੋਟਾ ਰਾਜਨ ਤੇ ਨਾਲ ਕਾਕਾ ਸੁਨੀਤਾ ਰਾਣੀ।
ਤੇ ਮਾਰਿਆ?
ਦਾਤਰ ਪਹਿਲੇ ਮਾਰਿਆ ਵਾ, ਡੈਡੀ ਦੇ ਵੱਜ ਗਿਆ ਵਾ। ਡੈਡੀ ਦੇ ਇੰਨਾ ਡੂੰਘ ਹੈਗਾ ਵਾ ਤੇ ਇੰਨਾ ਚੌੜਾ ਹੈ। ਡੈਡੀ ਦੇ ਮੁਲਾਜ਼ਾ ਕਰਵਾ ਕੇ ਪੱਟੀ ਕਰਵਾਉਣ ਆਏ ਨੇ ਤੇ ਇੱਥੇ ਆ ਕੇ ਉਹਨੂੰ ਮਾਰ ਗਿਆ ਵਾ।
ਇੱਥੇ ਆਣ ਕੇ ਬੂਹੇ ਦੇ ਵਿੱਚ ਉਹਨੂੰ ਛੁਰੀਆਂ ਮਾਰ ਜਾਂਦੇ ਆ। ਸਮਝ ਲੱਗੀ ਲੱਗੀ?
ਮਾਰਦਾ ਕੌਣ?
ਪੁਲਿਸ ਵਾਲੇ ਕੋਲ ਖਲੋਤੇ ਆ, ਪੁਲਿਸ ਵਾਲੇ ਆਰਾਮ ਨਾਲ ਮੈਂ ਕਹਿ ਰਹੇ ਜੀ, ਅਸੀਂ ਤਾਂ ਕੁਝ ਵੇਖਿਆ ਹੀ ਨਹੀਂ।
ਮੇਰਾ ਨਾਮ ਰੀਨਾ ਵਾ।
ਹਾਂਜੀ, ਤੇ ਕੀ ਹੋਇਆ ਕੀ ਹੈ?
ਮੇਰਾ ਭਰਾ ਅੰਦਰ ਮਾਰਤਾ ਛੋਟੇ ਰਾਜਨ ਨੇ।
ਕੋਈ ਪਹਿਲਾਂ ਵੀ ਕੋਈ ਦੁਸ਼ਮਣ ਸੀ?
ਨਹੀਂ ਨਹੀਂ, ਦੁਸ਼ਮਣੀ ਕਾਹਦੀ ਸਾਡੀ? ਉਹ ਚਿੱਟਾ ਵੇਚਦਾ ਸੀ।
ਕੌਣ?
ਛੋਟਾ ਰਾਜਨ ਤੇ ਨਾਲ ਕਾਕਾ ਸੁਨੀਤਾ ਰਾਣੀ।
ਅੱਛਾ, ਕਿਹੜੀ ਜਗ੍ਹਾ ਤੇ?
ਨਿਊ ਸ਼ਹੀਦ ਊਧਮ ਸਿੰਘ ਨਗਰ, ਗਲੀ ਨੰਬਰ 5, ਰੋਜੀ ਮਾਡਲ ਦੇ ਲਾਗੇ।
ਗੁੰਡਾਗਰਦੀ ਨੂੰ ਪੂਰੀ ਕੀਤੀ?
ਆ ਪੂਰੀ ਪੂਰੀ, ਮੈਂ ਕਹਿੰਦੀ ਆ, ਉੱਤੇ ਇਹਨੇ ਦਾਤਰ ਚਲਾਏ, ਇੱਟਾਂ ਚਲਾਈਆਂ ਸਾਡੇ ਘਰ ਤੇ।
ਤੇ ਹੁਣ ਹੋਇਆ ਕੀ ਆ?
ਹੁਣ ਉਹਨੇ ਜਦੋਂ ਮੈਂ ਡੈਡੀ ਤੇ ਵੱਜੀ ਆ, ਆਇਆ ਵਾ, ਹੱਥੀਂ ਪਿਆ ਵਾ ਉੱਥੇ, ਹੱਥੀਂ ਪਿਆ ਮੇਰੇ ਬੂਹੇ ਤੇ ਜਦੋਂ, ਤੇ ਮੈਂ ਕੀ ਕਹਿੰਦੇ ਆ ਬੂਹਾ ਬੰਦ ਕੀਤਾ, ਡੈਡੀ ਤੇ ਦਾਤਰ ਵੱਜ ਗਿਆ ਵਾ ਹੱਥ 'ਚ। ਜਦੋਂ ਅਸੀਂ ਬੂਹਾ ਬੰਦ ਕਰਕੇ ਦਾਤਰ ਵੱਜ ਗਿਆ ਵੇਖਿਆ ਮੈਂ, ਸੱਟ ਜ਼ਿਆਦਾ ਲੱਗ ਗਈ। ਮੈਂ ਕਿਹਾ ਜਾ ਜਾ ਕੇ ਤੇ ਡੈਡੀ ਨੂੰ ਥਾਣੇ ਲੈ ਜਾ, ਰਿਪੋਰਟ ਕਰਾ ਦੇ ਉਹਦੀ ਜਾ ਕੇ। ਹੈਂ, ਇਹਨੇ ਕੀ ਕੀਤਾ ਵਾ? ਉਹ ਬਾਅਦ ਚ ਅਸੀਂ ਥਾਣੇ ਆਏ, ਮਾਂ ਨੂੰ, ਮਾਂ, ਕਾਕਾ ਤੇ ਨਾਲ ਕੀ ਕਹਿੰਦੇ ਛੋਟਾ ਰਾਜਨ।
ਪੁਲਿਸ ਵਾਲੇ ਥਾਣੇ ਤੁਸੀਂ ਆਏ ਜੇ?
ਥਾਣੇ ਮੇਰਾ ਭਰਾ ਤੇ ਡੈਡੀ ਆਏ ਆ।
ਥਾਣੇ ਵਾਲੇ ਨੇ ਕੀ ਕਿਹਾ?
ਥਾਣੇ ਵਾਲਿਆਂ ਨੇ, ਉਹਨਾਂ ਨੇ ਇੱਥੇ ਸਿਵਲ ਭੇਜਤਾ ਵਾ। ਸਿਵਲ ਆਏ, ਜੇ ਇਹਨਾਂ ਨੂੰ ਪਤਾ ਵਾ ਕਿ ਉਹ ਇਦਾਂ ਦਾ ਹੈਗਾ ਵਾ, ਉਹ ਪਹਿਲੇ ਵੀ ਉਹਦੇ ਰਿਕਾਰਡ ਗੰਦੇ ਸੀ ਉਹਦੇ।
ਉਹਦੀ ਸ਼ਾਇਦ ਪੁਲਿਸ ਨਾਲ ਦੀ ਰਲੀ ਮਿਲੀ ਭੁਗਤ ਹੈਗੀ ਹੈ।
ਮੈਨੂੰ ਨਹੀਂ ਕੁਝ ਪਤਾ, ਹਾਂ, ਮੈਨੂੰ ਨਹੀਂ ਕੁਝ ਪਤਾ। ਮੇਰਾ ਭਰਾ ਮਾਰਤਾ ਉਹਨਾਂ ਨੇ। ਪੁਲਿਸ ਕਾਰਵਾਈ ਕਰੇ ਉਹਦੇ ਤੇ, ਹੁਣ ਤਿੰਨੇ ਜਾਣਿਆਂ ਨੂੰ ਅੰਦਰ ਕਰਨ, ਕੋਈ ਗੱਲ ਨਹੀਂ।
ਤੇ ਮੇਰੇ ਹਸਬੰਡ ਨੂੰ ਮਾਰਿਆ ਵਾ ਇਹਨਾਂ ਨੇ।
ਹਾਂਜੀ, ਤੇ ਹੋਇਆ ਕੀ ਸੀ, ਸਾਰੀ ਗੱਲ ਦੱਸੋ।
ਸਾਰੀ ਗੱਲ ਇਹ ਸੀ ਕਿ ਰਾਜਨ ਚਿੱਟਾ ਵੇਚਦਾ ਸੀਗਾ। ਰਾਜਨ ਚਿੱਟਾ ਵੇਚਦਾ ਤੇ ਸਾਡੇ ਨਾਲ ਆਂਦਾ ਸੀ ਤੇ ਅਸੀਂ ਕੈਮਰੇ ਲਵਾ ਲਏ ਆਪਣੀ ਸੇਫਟੀ ਦੇ ਕਰਕੇ। ਤੇ ਕਹਿੰਦਾ ਵਾ ਤੂੰ ਕੈਮਰੇ ਲਵਾਏ ਨੇ, ਹੁਣ ਮੇਰੇ ਘਰ ਕੋਈ ਆਂਦਾ ਨਹੀਂ ਹੈਗਾ। ਅਸੀਂ ਆਪਣੀ ਸੇਫਟੀ ਲਈ ਕੈਮਰੇ ਲਵਾਏ ਤੇ ਕਹਿੰਦਾ ਤੂੰ ਕੈਮਰੇ ਲਵਾਏ ਨੇ, ਤੇ ਉਹਨੂੰ ਮਾਰਨ ਤੇ ਆ ਗਿਆ ਵਾ। ਤੇ ਬੰਦਾ ਪੁੱਛੋ ਹੁਣ ਉਹ ਰਾਤ ਦਾ ਟਾਈਮ ਘਰੇ ਆਂਦੇ ਨੇ ਤੇ ਸਾਈਡ ਤੋਂ ਨਿਕਲ ਕੇ ਆਉਣ ਲੱਗੇ ਨੇ, ਦਾਤਰ ਮਾਰਨ ਵਾਸਤੇ ਉਹਨੂੰ ਬਾਹਰ ਗਿਆ ਵਾ ਰਾਜਨ ਕਾਕਾ।
ਘਰ ਛੱਡ ਕੇ ਘਰ ਉਹਦਾ, ਰਾਜਨ ਦਾ ਘਰ?
ਇਹ ਸਾਡੀ ਕੰਧ ਸਾਂਝੀ।
ਕੰਧ ਨਾਲ ਕੰਧ ਸਾਂਝੀ ਆ।
ਕੰਧ ਨਾਲ ਕੰਧ ਸਾਂਝੀ ਆ।
ਉਹਨੂੰ ਇਹ ਹੈਗਾ ਕਿ ਕੈਮਰੇ ਕਿਉਂ ਲਵਾਏ ਨੇ।
ਲੜਾਈ ਕਿਸ ਵਜ੍ਹਾ ਤੋਂ ਹੋਈ?
ਲੜਾਈ ਐਸੇ ਗੱਲੋਂ ਹੋਈ ਹੈ ਕੈਮਰੇ ਬਸ, ਹੁਣ ਨਹੀਂ ਕਿਸੇ ਗੱਲੋਂ।
ਤੇ ਦਾਤਰ ਉੱਥੇ ਘਰੇ ਮਾਰਿਆ?
ਦਾਤਰ ਪਹਿਲੇ ਮਾਰਿਆ ਵਾ, ਡੈਡੀ ਦੇ ਵੱਜ ਗਿਆ ਵਾ। ਡੈਡੀ ਦੇ ਇੰਨਾ ਡੂੰਘ ਹੈਗਾ ਵਾ ਤੇ ਇੰਨਾ ਚੌੜਾ ਹੈ। ਡੈਡੀ ਦੇ ਮੁਲਾਜ਼ਾ ਕਰਵਾ ਕੇ ਪੱਟੀ ਕਰਵਾਉਣ ਆਏ ਨੇ ਤੇ ਇੱਥੇ ਆ ਕੇ ਉਹਨੂੰ ਮਾਰ ਗਿਆ ਵਾ।
ਮਗਰੇ ਆ ਗਏ ਆ?
ਹਾਂਜੀ, ਇੱਥੇ ਮਾਰ ਕੇ ਗਏ ਨੇ।
ਮਗਰੇ ਆ ਗਏ, ਮਗਰੇ ਹੀ।
ਆਏ ਸੀ ਜਿਨ੍ਹਾਂ ਨੇ ਦਾਤਰ ਮਾਰੇ, ਕਿੰਨੇ ਕੁ ਬੰਦੇ?
ਅਸੀਂ ਵੇਖੇ ਨਹੀਂ, ਮੈਂ ਆਂਦੀ ਪਈ ਸੀ, ਮੈਂ ਰਾਹ 'ਚ ਹੀ ਸੀਗੀ ਤੇ ਦੋਵੇਂ ਭਰਾ ਸੀ, ਮਾਂ ਸੀ ਤੇ ਭੈਣ ਨੇ ਭੇਜਿਆ ਵਾ ਸਾਡੇ ਸਾਹਮਣੇ। ਭੈਣ ਕਹਿੰਦੀ ਕੋਈ ਗੱਲ ਨਹੀਂ, ਜਾ ਤੂੰ ਮਾਰਾ।
ਹਸਪੀਟਲ ਦੇ ਅੰਦਰ ਆ ਕੇ ਕਰ ਗਏ?
ਹਾਂਜੀ, ਹਸਪੀਟਲ ਦੇ ਅੰਦਰ ਆ ਕੇ ਮਾਰ ਕੇ ਗਏ ਨੇ। ਪੁਲਿਸ ਵਾਲਿਆਂ ਨੇ ਕੁਝ ਨਹੀਂ ਕੀਤਾ।
ਉਹ ਅੱਛਾ, ਖੰਜਰ ਮਾਰਿਆ ਜੀ ਪੁਲਿਸ ਦੇ ਕੋਲ ਸੀ?
ਪੁਲਿਸ ਵਾਲਿਆਂ ਨੇ ਕੁਝ ਨਹੀਂ। ਪੁਲਿਸ ਵਾਲੇ ਵੀ ਇੱਥੇ ਹੀ ਆ ਗਏ ਸੀ ਬਾਅਦ 'ਚ।
ਦੱਸੋ ਸਰ, ਦੋਨਾਂ ਸਾਰਾ ਬਿਆਨ ਦੋ ਫਿਰ।
ਪੁਲਿਸ ਵਾਲੇ ਕਹਿੰਦੇ ਕਿ ਸਾਡੇ ਸਾਹਮਣੇ ਸਿਰਫ ਰੋਡ ਹੀ ਮਾਰੀ ਹੈ।
ਅੱਛਾ, ਪੁਲਿਸ ਵਾਲੇ ਕਹਿੰਦੇ ਸਾਡੇ ਸਾਹਮਣੇ ਰੋਡ ਮਾਰੀ ਹੈ।
ਪੁਲਿਸ ਵਾਲੇ ਕਹਿੰਦੇ ਰੋਡ ਵੱਜੀ ਹੈ ਬਸ।
ਤੇ ਪੁਲਿਸ ਵਾਲਿਆਂ ਨੇ ਉਹਨੂੰ ਫੜਿਆ ਨਹੀਂ?
ਨਾ, ਪੁਲਿਸ ਵਾਲੇ ਕਹਿੰਦੇ ਰੋਡ ਵੱਜੀ ਹੈ, ਗੋਲੀ ਨਹੀਂ ਮਾਰੀ ਹੈ।
ਠੀਕ ਹੈ।
ਰੋਡ ਨਾਲ ਭਾਜੀ ਬੰਦਾ ਨਹੀਂ ਮਰਦਾ ਕਦੀ। ਇਹਨਾਂ ਦੇ ਤੁਸੀਂ ਵੀ ਸਮਝਦਾਰ ਜੇ, ਰੋਡ ਨਾਲ ਨਹੀਂ ਬੰਦਾ ਮਰਦਾ, ਗੋਲੀ ਮਾਰੀ ਉਹ ਵੇਖ ਲਓ। ਤੇ ਪੁਲਿਸ ਵਾਲੇ ਕਹਿੰਦੇ ਜੇ ਦਾਤੋਂ ਤਾਂ ਮਾਰਿਆ ਹੁੰਦਾ, ਗੋਲੀ ਮਾਰੀ ਹੁੰਦੀ ਤੇ ਉੱਥੋਂ ਖੂਨੋ ਖੂਨ ਹੁੰਦਾ। ਕੱਪੜੇ ਉਹਦੇ ਸਾਰੇ ਪਾੜਤੇ ਨੇ, ਸਾਰੀ ਗੋਲੀ ਦਾ ਨਿਸ਼ਾਨ ਹੈ, ਸਭ ਕੁਝ ਹੈਗਾ ਵਾ। ਤੇ ਬੰਦਾ ਪੁੱਛੇ ਹੁਣ ਕਿੱਦਾਂ ਯਕੀਨ ਕਰੀਏ ਉਹਨਾਂ ਤੇ? ਹੁਣ ਉਹਨਾਂ ਨੂੰ ਮੈਂ ਕਹਿੰਦੀ ਚੰਗੇ ਵਧੀਆ ਤੋਂ ਵਧੀਆ ਇਨਸਾਫ ਦਿੱਤਾ ਜਾਏ ਉਹਨਾਂ ਨੂੰ।
ਦੱਸਤਾ ਵੀਰੇ, ਦੱਸਤਾ
ਦੱਸ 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 ਗੱਲ ਹੈਗੀ।
ਵੀਰੇ, ਗੱਲ ਕੀ ਹੈ, ਝਗੜਾ ਮੁੰਡਾ ਚੱਲ ਕੇ ਚੰਗਾ ਭਲਾ ਆ ਰਿਹਾ ਵਾ, ਠੀਕ ਹੈ?
ਹਾਂਜੀ ਹਾਂਜੀ, ਸਿਵਲ ਜਾ ਰਿਹਾ ਸੀ।
ਇੱਥੇ ਆਣ ਕੇ ਸਿਵਲ ਹਸਪੀਟਲ ਦੇ ਵਿੱਚ ਇੱਥੇ ਆਣ ਕੇ ਬੂਹੇ ਦੇ ਵਿੱਚ ਉਹਨੂੰ ਛੁਰੀਆਂ ਮਾਰ ਜਾਂਦੇ ਆ। ਸਮਝ ਲੱਗੀ ਲੱਗੀ?
ਮਾਰਦਾ ਕੌਣ ਹੈ?
ਪੁਲਿਸ ਵਾਲੇ ਕੋਲ ਖਲੋਤੇ ਆ, ਪੁਲਿਸ ਵਾਲੇ ਆਰਾਮ ਨਾਲ ਮੈਂ ਕਹਿ ਰਹੇ ਜੀ, ਅਸੀਂ ਤੇ ਕੁਝ ਵੇਖਿਆ ਹੀ ਨਹੀਂ। ਇਹ ਤੇ ਸਾਫ ਮੁਕਰੀ ਜਾਂਦੇ। ਇੱਥੇ ਕੈਮਰੇ ਲੱਗੇ, ਲੋਕੇਸ਼ਨ ਕਢਾਓ, ਸਾਰਾ ਕੁਝ ਵੇਖੋ, ਇੱਥੇ ਪਤਾ ਲੱਗ ਜੂਗਾ ਹੁਣੇ।
ਹਸਪੀਟਲ ਦੇ ਅੰਦਰ ਆ ਕੇ ਮਾਰਤਾ?
ਭਾਜੀ, ਗੇਟ ਦੇ ਉੱਤੇ ਆ ਪੁਲਿਸ ਵਾਲੇ, ਵੇਖੋ ਜੀ, ਗੇਟ ਤੇ ਪੁਲਿਸ ਵਾਲੇ ਖਲੋਤੇ ਹੁੰਦੇ ਸਿਵਲ ਹਸਪੀਟਲ ਦੇ ਬਾਹਰ। ਮੈਂ ਤੇ ਹੁਣ ਨਵਾਂ ਨਹੀਂ ਆਉਣ ਲੱਗਾ, ਬੜੀ ਪੁਰਾਣਾ ਆ ਰਿਹਾ। ਸਮਝ ਲੱਗੀ ਲੱਗੀ? ਇਹ ਕਿਹੜੇ ਕੰਮ ਇਹਨਾਂ ਨੇ ਕੀਤੇ ਆ? ਜੇ ਪੁਲਿਸ ਹੀ ਮੁੱਕਰ ਜੂ ਆਪਣੇ ਤੇ, ਤੇ ਆਮ ਬੰਦਾ ਕੀ ਕਰ ਲੂਗਾ ਭਾਜੀ?
ਝਗੜਾ ਹੋਇਆ ਉੱਥੇ ਪਹਿਲਾਂ?
ਝਗੜਾ ਕਿਤੇ ਹੋ ਰਿਹਾ, ਝਗੜਾ ਘਰ ਹੋਇਆ ਉਹਨਾਂ ਦੇ, ਉਹਦੇ ਪਿਓ ਦੇ ਦਾਤਰ ਵੱਜਾ ਵਾ, ਉਹਨੂੰ ਲੈ ਕੇ ਥਾਣੇ ਆਏ, ਥਾਣੇ ਇੱਥੇ ਆ ਰਹੇ। ਉਹ ਚੱਲੇ, ਇਹ ਗਵਾਂਢੀ ਗਵਾਂਢੀ ਆਪਸ ਦੇ ਵਿੱਚ।
ਗੁਆਂਢੀ ਗੁਆਂਢੀ ਗਏ ਨੇ।
ਪੁਲਿਸ ਇੱਥੇ ਮੌਕੇ ਤੇ ਮੌਜੂਦ ਸੀ?
ਮੌਜੂਦ ਪੁਲਿਸ ਭਾਜੀ, ਉਹ ਮੁਲਾਜ਼ਮ ਮੁੱਕਰਦਾ ਪਿਆ ਸਾਹਿਬ। ਸਮਝ ਲੱਗੀ ਲੱਗੀ ਆਣ ਕੇ ਤੇ ਆਮ ਬੰਦਾ ਤੇ ਬਸ ਭਾਜੀ ਗਿਆ।
ਥੋੜਾ ਦੇ ਦਿਓ ਸਰ, ਸਰ ਜਿਹੜਾ ਇੱਕ ਸਰ ਥੋੜਾ ਬਰੀਫ ਕਰ ਦਿਓ ਨਾ।
ਬਰੀਫ ਕਰਤਾ ਤੁਹਾਨੂੰ।
ਉਹ ਸਰ ਮੈਂ ਨਹੀਂ ਨਾ ਕੀਤਾ ਸਰ, ਅਲੱਗ ਸਰ ਥੋੜਾ ਦੱਸ ਦਿਓ ਕੀ ਹੋਇਆ ਕੀ ਹੈ, ਥੋੜਾ ਜਿਹਾ
ਕੱਲੇ ਕੱਲੇ ਨੂੰ ਬਰੀਫ ਨਹੀਂ ਕਰੂੰਗਾ ਨਾ ਮੈਂ।
ਸਰ, ਕੀ ਗੱਲ ਹੋਈ ਹੈ?
ਦੱਸ ਦਿਓ।
ਕਿਤੇ ਇੱਥੇ ਲੜਾਈ ਹੋਈ ਹੈ ਸ਼ਹੀਦ ਊਧਮ ਸਿੰਘ ਨਗਰ, ਉੱਥੇ ਲੜਾਈ ਹੋਈ ਤੇ ਇੱਥੇ ਆਏ ਸੀਗੇ ਤੇ ਇਹਨਾਂ ਦੀ ਚੋਟ ਲੱਗੀ ਹੋਈ ਸੀਗੀ, ਇੰਟਰਨਲ ਇੰਜਰੀ ਸੀਗੀ।
ਹਾਂਜੀ ਹਾਂਜੀ।
ਇੱਥੇ ਆ ਕੇ ਉਹਨਾਂ ਦੀ ਡੈਥ ਹੋ ਗਈ।
ਸਰ, ਕਹਿ ਰਹੇ ਉਹਨਾਂ ਦਾ ਪਰਿਵਾਰ ਕਹਿ ਰਿਹਾ ਕਿ ਨਾਮ ਇੱਥੇ ਆ ਖੰਜਰ ਮਾਰਿਆ ਗਿਆ।
ਇੱਥੇ ਕੁਝ ਨਹੀਂ, ਆਪਾਂ ਸਾਡੇ ਗਾਰਡ ਇੱਥੇ ਲੱਗੀ ਹੋਈ, ਸਾਰੇ ਆਲੇ ਦੁਆਲੇ ਤੋਂ ਪਤਾ ਕੀਤਾ, ਇੱਥੇ ਕੋਈ ਲੜਾਈ ਨਹੀਂ ਹੋਈ।
ਤੇ ਨਹੀਂ, ਲੋਕ ਕਹਿ ਰਹੇ ਕਿ ਨਾਮ ਸਰ ਇੱਥੋਂ ਭੱਜ ਕੇ ਗਿਆ ਮੁੰਡਾ।
ਕੋਈ ਲੋਕ ਕੋਈ ਕੋਈ ਨਹੀਂ ਭੱਜ ਕੇ ਗਿਆ, ਆਪਾਂ ਚੈੱਕ ਕਰ ਲਿਆ।
ਤੇ ਕੋਈ ਕਿਸੇ ਬੰਦੇ ਦੇ ਕੋਈ ਅਰੈਸਟ ਵਗੈਰਾ ਹੋਈ ਹੈ?
ਨਹੀਂ ਸਕਦੇ, ਹਾਲੇ ਤਾਂ ਕੁਝ ਨਹੀਂ ਹੋਇਆ।